ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਮੋਦੀ ਸਰਕਾਰ ਦੀਆਂ ਦੋ ਉਹਨਾਂ ਦੋਗਲੀਆਂ ਨੀਤੀਆਂ ਦੇ ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਉਹਨਾਂ ਦੀ ਕਹਿਣੀ ਕੁਝ ਹੋਰ ਹੈ ਤੇ ਕਰਨੀ ਕੁਝ ਹੋਰ ਹੈ, ਤੇ ਦੂਜੇ ਪਾਸੇ ਉਹਨਾਂ ਦੀ ਇੱਕ ਫਲਾਪ ਹੋਈ ਸਕੀਮ ਦੇ ਬਾਰੇ ਵੀ ਗੱਲ ਕਰਾਂਗੇ ਕਿ ਉਹਨਾਂ ਨੇ ਦੁਨੀਆ ਦੇ ਵਿੱਚ ਜਾਂ ਭਾਰਤ ਦੇ ਵਿੱਚ ਪ੍ਰਚਾਰਿਆ ਕੀ ਤੇ ਉਹ ਸਕੀਮ ਦਾ ਸਿੱਟਾ ਕੀ ਨਿਕਲਿਆ। ਉਹਨਾਂ ਦੀ ਸਕੀਮ ਦਾ ਨਾਂ ਹੈਗਾ ਮੇਕ ਇਨ ਇੰਡੀਆ। ਤੇ ਜਿਹੜੀ ਆਪਾਂ ਦੋਗਲੀ ਨੀਤੀ ਉਹ ਇਹ ਕਿ ਇੱਕ ਪਾਸੇ ਜਦੋਂ ਚੀਨ ਦੇ ਨਾਲ ਗੱਲ ਆਉਂਦੀ ਹੈ, ਚੀਨ ਦੇ ਨਾਲ ਟਸਲ ਦੀ, ਜਾਂ ਲੋਕ ਪੁੱਛਦੇ ਨੇ ਕਿ ਗਲਵਾਨ ਘਾਟੀ ਦੇ ਵਿੱਚ ਕੀ ਹੋਇਆ, ਕਿ ਕਿਉਂ ਇੰਨੇ ਸ਼ਹੀਦ ਹੋਏ, ਜਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਚੀਨ ਆਹ ਕਰ ਰਿਹਾ, ਉਹਦੀ ਲਗਾਤਾਰ ਘੁਸਪੈਠ ਆ, ਉਹ ਕਈ ਭਾਰਤੀ ਇਲਾਕਿਆਂ ਨੂੰ ਤਾਂ ਉਹ ਮੰਨਦਾ ਹੀ ਨਹੀਂ ਗਾ ਕਿ ਭਾਰਤ ਦੇ ਹੈ। ਸੋ ਉਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਹੈ? ਤੇ ਜਦੋਂ ਇਹ ਇਹ ਆਹ ਗੱਲ ਆਉਂਦੀ ਹੈ, ਲੋਕ ਸਵਾਲ ਕਰਦੇ ਨੇ ਪਾਲਿਸੀ ਨੂੰ ਲੈ ਕੇ, ਲੋਕ ਸਵਾਲ ਕਰਦੇ ਨੇ ਵਿਦੇਸ਼ ਨੀਤੀ ਨੂੰ ਲੈ ਕੇ, ਲੋਕ ਸਵਾਲ ਕਰਦੇ ਨੇ ਕਿ ਬਈ ਦੱਸੋ ਤੁਸੀਂ ਚੀਨ ਦੇ ਨਾਲ ਕਿੱਥੇ ਖੜੇ ਹੋ, ਤਾਂ ਉਦੋਂ ਫਿਰ ਚੀਨ ਤੇ ਹਮਲੇ, ਉਦੋਂ ਫਿਰ ਬੀਜੇਪੀ ਦਾ, bhajpa ਦਾ ਹਰ ਲੀਡਰ ਉਹ ਦੋਸ਼ ਲਾਉਣ ਲੱਗ ਪੈਂਦਾ ਜੀ ਇਹ ਤਾਂ ਚੀਨ ਤਾਂ ਐਂ ਕਰ ਰਿਹਾ ਜੀ, ਚੀਨ ਤਾਂ ਐਂ ਕਰ ਰਿਹਾ, ਚੀਨ ਨਾਲ ਅਸੀਂ ਐਂ ਕਰ ਦਿਆਂਗੇ, ਫਲਾਂ ਕਰ ਦਿਆਂਗੇ, ਛਪੰਜਾ ਇੰਚ ਦਾ ਸੀਨਾ। ਪਰ ਅੱਜ ਆਪਾਂ ਉਹ ਛਪੰਜਾ ਇੰਚ ਦੇ ਸੀਨੇ ਤੋਂ ਹੀ ਗੱਲਬਾਤ ਕਰਾਂਗੇ ਕਿ ਕੀ ਵਾਕਈ ਇਹ ਅਮਲੀ ਰੂਪ ਦੇ ਵਿੱਚ ਵੀ ਨਜ਼ਰ ਆ ਰਿਹਾ ਜਾਂ ਇਹ ਬਸ ਫੋਕੀਆਂ ਡਰਾਮੇਬਾਜ਼ੀਆਂ ਨੇ। ਇੱਥੋਂ ਤੱਕ ਕਿ ਦੋਸ਼ ਲੱਗੇ ਨੇ। ਹੁਣ ਨਿਊਜ਼ ਕਲਿੱਕ ਦਾ ਕੀ ਮਾਮਲਾ ਵਾ? ਨਿਊਜ਼ ਕਲਿੱਕ ਦਾ ਮਾਮਲਾ ਇਹ ਹੈ ਕਿ china ਸਪਾਂਸਰਡ ਆ ਇਹ ਜਿਹੜੀ ਵੈਬਸਾਈਟ ਆ, ਜਾਂ ਇਹਨੂੰ ਅਮਰੀਕਾ ਦੇ ਵਿੱਚੋਂ ਜਾਂ ਚੀਨ ਨੇ ਪੈਸੇ ਦਿੱਤੇ ਆ। ਪਰ ਜੇਕਰ ਚੀਨ ਦੇ ਨਾਲ ਤੁਹਾਡਾ ਵਪਾਰ ਚੱਲਦਾ ਜਾਂ ਚੀਨ ਦੇ ਨਾਲ ਤੁਸੀਂ ਸਾਬਤ ਕਰੋ ਨਾ ਕਿ ਕਿਸ ਤਰੀਕੇ ਦੇ ਪੈਸੇ ਦਿੱਤੇ ਆ, ਇਹ ਤਾਂ ਤੁਹਾਡੇ ਤੇ ਵੀ ਦੋਸ਼ ਲੱਗਦਾ ਕਿ ਜਿਹੜੇ ਤੁਸੀਂ ਚੋਣ ਬੌਂਡ ਐਡੀ ਵੱਡੀ ਧਾਂਦਲੀ ਕੀਤੀ ਹੈ, ਉਹਦੇ ਵਿੱਚ ਵੀ ਕਈ ਕੰਪਨੀਆਂ china ਸਪਾਂਸਰਡ ਨੇ, ਤੇ ਉੱਥੇ ਵੀ ਕੀ ਤੁਸੀਂ ਇਹ ਗੱਲ ਮੰਨੋਗੇ ਕਿ ਹਾਂ ਅਸੀਂ ਵੀ, ਸਾਡੇ ਤੋਂ ਵੀ ਗੁਨਾਹ ਹੋ ਗਿਆ ਜੀ, ਸਾਨੂੰ ਵੀ ਜਿਹੜੀ ਮਰਜ਼ੀ ਸਜ਼ਾ ਲਾਓ। ਖੈਰ, ਹੁਣ ਆਪਾਂ ਭਾਰਤੀ ਜਿਹੜੀ ਜਨਤਾ ਪਾਰਟੀ ਹੈ ਉਹਨੇ ਇੱਕ ਮੈਨੀਫੈਸਟੋ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਤੰਬਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ ਮੇਕ ਇਨ ਇੰਡੀਆ ਪ੍ਰੋਗਰਾਮ, ਤੇ ਇਹਨੇ ਦੇਸ਼ ਦੇ ਅੰਦਰ ਨਿਰਮਾਣ ਸਰਗਰਮੀ ਵਧਾਉਣ ਦੇ ਵਿੱਚ ਕਾਫੀ ਯੋਗਦਾਨ ਪਾਇਆ। ਤੇ ਇਹਨੇ ਇਹ ਗੱਲ ਦਾ ਦਾਅਵਾ ਕੀਤਾ bhajpa ਨੇ ਕਿ ਇਸ ਨੂੰ ਭਾਰਤ ਨਿਰਮਾਣ ਦੀ ਭਰੋਸੇਮੰਦ ਆਲਮੀ ਧੁਰੀ ਬਣਾਉਣ ਦਾ ਵਾਅਦਾ ਕੀਤਾ। ਇੱਕ ਹੁਣ ਇਹਨਾਂ ਨੇ ਤਾਂ ਬਹੁਤ ਵੱਡਾ ਦਾਅਵਾ ਕੀਤਾ ਮੇਕ ਇਨ ਇੰਡੀਆ। ਇਹਨਾਂ ਨੇ ਇੱਕ ਹੋਰ ਵੀ ਲਿਆਂਦੀ ਸੀ ਸਕੀਮ ਆਪਦਾ ਮੈਂ ਅਵਸਰ, ਵੀ ਮਤਲਬ ਸੰਕਟ ਦੇ ਵਿੱਚ ਤੁਸੀਂ ਮੌਕੇ ਖੋਜਣੇ ਆ। ਖੈਰ, ਹੁਣ ਇੱਕ ਰਿਪੋਰਟ ਆਈ ਆ ਗਲੋਬਲ ਟਰੇਡ ਰਿਸਰਚ ਇਨੀਸ਼ੀਏਟਿਵ ਦੀ, ਜਿਹਨੂੰ ਅਸੀਂ ਜੀ ਟੀ ਆਰ I report ਕਹਿ ਦਿੰਦੇ ਆ। ਉਹਨੇ ਜ਼ਿਕਰ ਕੀਤਾ ਕਿ ਭਾਰਤ ਦਾ ਚੀਨ ਦੇ ਨਾਲ ਵਪਾਰ ਕਿੰਨਾ, ਤੇ ਜਿਹੜੇ ਇਹ ਦਾਅਵੇ ਕਰਦੇ ਕਿ ਅਸੀਂ ਵਪਾਰ ਬੰਦ ਕਰ ਦਿਆਂਗੇ, ਅਸੀਂ ਚੀਨ ਦੇ ਫੋਨ ਬੰਦ ਕਰ ਦਿਆਂਗੇ, ਆਹ ਕਰ ਦਿਆਂਗੇ, ਅਸਲ ਦੇ ਵਿੱਚ ਸਾਡਾ ਵਪਾਰ ਜਿਹੜਾ ਉਹ ਕਿੰਨਾ ਵੱਧ ਰਿਹਾ ਜਾਂ ਭਾਰਤ ਦਾ ਵਪਾਰ ਕਿੰਨਾ ਵਧਿਆ। ਖੈਰ, ਤਾਂ ਰਿਪੋਰਟ ਦੇ ਵਿੱਚ ਜ਼ਿਕਰ ਹੈ ਕਿ ਇੱਕ ਤਾਂ ਭਾਰਤ ਜਿਹੜਾ ਆਪਣੇ ਆਤਮ ਨਿਰਭਰ ਹੋਣ ਦੇ ਜਿਹੜੇ ਟੀਚੇ ਹਾਸਲ ਕਰਨ ਦੀ ਗੱਲ ਕਰਦਾ ਹੈ, ਮੇਕ ਇਨ ਇੰਡੀਆ, ਆਪਦਾ ਮੈਂ ਅਵਸਰ ਵਾਲੀਆਂ ਗੱਲਾਂ, ਉਹਨੂੰ ਹਜੇ ਬਹੁਤ ਲੰਮਾ ਪੈਂਡਾ ਲੱਗਣਾ।
ਉਹ ਇਹਨਾਂ ਸੌਖਿਆਂ ਨਹੀਂ ਉਹਨੂੰ ਸਰ ਕੀਤਾ ਜਾ ਸਕਦਾ। ਤੇ ਚੀਨ ਤੋਂ ਜਿਹੜੀਆਂ ਭਾਰਤ ਦੀਆਂ ਦਰਾਮਦਾਂ ਹੋਈਆਂ ਦੋ ਹਜ਼ਾਰ ਅਠਾਰਾਂ ਤੇ ਉੱਨੀ ਦੇ ਵਿਚਕਾਰ, ਇਹ ਸੱਤਰ ਅਰਬ ਡਾਲਰ ਦੀਆਂ ਹੋਈਆਂ, ਜਿਹੜੀਆਂ ਕਿ ਵੀਹ ਸੌ ਤੇਈ ਚੌਵੀ ਦੇ ਵਿੱਚ ਵੱਧ ਕੇ ਇੱਕ ਸੌ ਇੱਕ ਅਰਬ ਡਾਲਰ, ਯਾਨੀ ਕਿ ਜਿਹੜਾ ਸਾਡਾ ਦਰਾਮਦ ਅਸੀਂ ਚੀਨ ਤੋਂ ਕੀਤੀ ਸੀ ਵੀਹ ਸੌ ਅਠਾਰਾਂ ਉੱਨੀ ਦੇ ਵਿੱਚ, ਉਹ ਕੀਤੀ ਸੀ ਸੱਤਰ ਅਰਬ ਡਾਲਰ ਦੀ ਭਾਰਤ ਨੇ, ਤੇ ਉਸ ਤੋਂ ਬਾਅਦ ਜਿਹੜੀ ਵੀਹ ਸੌ ਤੇਈ ਚੌਵੀ ਦੇ ਵਿੱਚ ਕੀਤੀ ਹੈ ਉਹ ਇੱਕ ਸੌ ਇੱਕ ਅਰਬ ਡਾਲਰ ਹੈ। ਤੇ ਤੁਸੀਂ ਦੇਖੋ ਕਿ ਇਹਦੇ ਦਰਮਿਆਨ ਗਲਵਾਨ ਘਾਟੀ ਦੇ ਵਿੱਚ ਜਿਹੜੇ ਵੀਹ ਫੌਜੀ ਜਵਾਨ ਸ਼ਹੀਦ ਹੋਏ ਸੀ, ਉਹ ਇਸ ਦੇ ਵਿਚਾਲੇ ਹੋਏ ਸੀਗੇ। ਉਸ ਤੋਂ ਬਾਅਦ ਭਾਰਤ ਦਾ ਜਿਹੜਾ ਕੁੱਲ ਵਪਾਰ ਘਾਟਾ ਉਹ ਵੱਧ ਕੇ ਤਿੰਨ ਸੌ ਸਤਾਸੀ ਅਰਬ ਡਾਲਰ ਹੋ ਗਿਆ। ਪੰਦਰਾਂ ਸਾਲ ਪਹਿਲਾਂ ਭਾਰਤ ਦੀਆਂ ਦੂਰਸੰਚਾਰ ਮਸ਼ੀਨਰੀ ਤੇ ਇਲੈਕਟ੍ਰੋਨਿਕਸ ਦੀਆਂ ਸਨਅਤੀ ਵਸਤਾਂ ਦੀ ਦਰਾਮਦਾਂ ਦੇ ਵਿੱਚ ਚੀਨ ਦੀ ਹਿੱਸੇਦਾਰੀ ਇੱਕੀ ਫੀਸਦੀ ਸੀ, ਜਿਹੜੀ ਹੁਣ ਵੱਧ ਕੇ ਤੀਹ ਫੀਸਦੀ ਹੋਈ ਪਈ ਹੈ। ਇਸ ਤੋਂ ਪਤਾ ਲੱਗਦਾ ਕਿ ਇਹਨਾਂ ਵਸਤੂਆਂ ਦੇ ਉੱਤੇ, ਚਾਹੇ ਉਹ ਦੂਰਸੰਚਾਰ ਦੀਆਂ ਹੋਣ, ਟੈਲੀਕਮਿਊਨੀਕੇਸ਼ਨ ਦੀਆਂ ਹੋਣ, ਚਾਹੇ ਉਹ ਮਸ਼ੀਨਰੀ ਦੀਆਂ ਹੋਣ, ਇਲੈਕਟ੍ਰੋਨਿਕ ਦੀਆਂ ਹੋਣ, ਇਲੈਕਟ੍ਰੋਨਿਕਸ ਦੀਆਂ ਹੋਣ, ਤਾਂ ਇਹਨਾਂ ਮਾਮਲਿਆਂ ਦੇ ਵਿੱਚ ਭਾਰਤ ਚੀਨ ਦੇ ਉੱਤੇ ਲਗਾਤਾਰ ਡਿਪੈਂਡ ਹੁੰਦਾ ਜਾ ਰਿਹਾ। ਸੋ ਇੱਥੇ ਜਿਹੜੀ ਆਪਦਾ ਮੈਂ ਅਵਸਰ ਜਾਂ ਮੇਕ ਇਨ ਇੰਡੀਆ ਵਾਲੇ, ਉਹ ਸਾਰੇ ਗੱਲਾਂ ਜਿਹੜੀਆਂ ਦਮ ਤੋੜ ਜਾਂਦੀਆਂ ਨੇ। ਸੋ ਇਸ ਤੋਂ ਇਲਾਵਾ ਚੀਨ ਨੂੰ ਭਾਰਤ ਦੀਆਂ ਬਰਾਮਦਾਂ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਸੋਲਾਂ ਅਰਬ ਡਾਲਰ ਦੇ ਆਸ-ਪਾਸ ਹੀ ਮੰਡਰਾ ਰਹੀਆਂ। ਅਸੀਂ ਭਾਰਤ ਉਹਨਾਂ ਨੂੰ ਦੇ ਕਿੰਨਾ ਰਿਹਾ ਵਾ? ਸੋਲਾਂ ਅਰਬ ਡਾਲਰ ਦਾ ਜਿਹੜਾ, ਨਾ ਮਾਫ ਕਰਨਾ, ਇੱਕ ਸੌ ਇੱਕ ਅਰਬ ਡਾਲਰ ਦਾ ਕੰਮ, ਤੇ ਉਹਨਾਂ ਦੇ ਵਾਪਸ ਉਹ ਸਾਡੇ ਉਹ ਭਾਰਤ ਤੋਂ ਕਿੰਨਾ ਲੈ ਰਹੇ ਆ? ਸੋਲਾਂ ਅਰਬ ਡਾਲਰ। ਤਾਂ ਮਤਲਬ ਕਿੱਥੇ ਕਿੰਨਾ ਗੈਪ ਆ ਇਹਨਾਂ ਦੇ ਵਿਚਕਾਰ। ਉਸ ਤੋਂ ਬਾਅਦ ਕਹਿੰਦੇ ਜੂਨ ਵੀਹ ਸੌ ਵੀਹ ਦੇ ਵਿੱਚ ਗਲਵਾਨ ਵਾਦੀ ਦੇ ਵਿੱਚ ਖੂਨੀ ਝੜਪ ਹੋਈ ਸੀ ਤੇ ਭਾਰਤ ਨੇ ਚੀਨ ਦੇ ਖਿਲਾਫ ਕੂਟਨੀਤਿਕ ਤੇ ਫੌਜੀ ਮਹਾਜ਼ਾਂ ਤੇ ਕਾਫੀ ਡਟਵੇਂ ਸਟੈਂਡ ਦਾ ਮੁਜ਼ਾਹਰਾ ਕੀਤਾ ਸੀ, ਪਰ ਆਰਥਿਕ ਤੌਰ ਤੇ ਇਹ ਚੀਨ ਦੀ ਚੜ੍ਹਤ ਨੂੰ ਠੱਲ ਪਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਇੱਕ ਪਾਸੇ ਦੁਸ਼ਮਣੀ, ਇੱਕ ਪਾਸੇ ਵੈਰ ਵਿਰੋਧ, ਇੱਕ ਪਾਸੇ ਕੂਟਨੀਤਿਕ ਤੌਰ ਤੇ ਵੀ ਗੱਲਾਂ ਕਰਨੀਆਂ ਕਿ ਚੀਨ ਦੇ ਉਲਟ ਕਰਨੀਆਂ ਜਾਂ ਵਿਖਾਵਾ ਕਰਨਾ, ਤੇ ਦੂਜੇ ਪਾਸੇ ਚੀਨ ਦੀ ਜਿਹੜੀ ਆਰਥਿਕ ਤੌਰ ਤੇ ਪਕੜ ਆ ਭਾਰਤੀ ਬਾਜ਼ਾਰ ਤੇ, ਉਸ ਮਾਮਲੇ 'ਚ ਕੱਖ ਵੀ ਨਹੀਂ ਕਰ ਸਕਣਾ। ਇਹਦੇ ਵਿੱਚ G T I R the G T R I ਦੀ ਜਿਹੜੀ ਰਿਪੋਰਟ ਹੈ, ਇਹਦੇ ਵਿੱਚ ਇਹ ਵੀ ਅੰਦਾਜ਼ਾ ਲਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਾਮਦ ਹੋਰ ਵਧੂਗੀ, ਚੀਨ ਦਾ ਭਾਰਤੀ ਬਾਜ਼ਾਰ ਤੇ ਹੋਰ ਕਬਜ਼ਾ ਹੋਊਗਾ। ਇੰਨਾ ਵੱਡਾ ਵਪਾਰ ਘਾਟਾ ਭਾਰਤ ਲਈ ਰਣਨੀਤਿਕ, ਆਰਥਿਕ ਤੇ ਭੂ ਰਾਜਸੀ ਦਿੱਕਤਾਂ ਪੈਦਾ ਕਰ ਸਕਦਾ ਹੈ। ਤੋ ਭਾਰਤ ਨੂੰ ਹੁਣ ਆਪਣੇ ਮੇਕ ਇਨ ਇੰਡੀਆ ਦਾ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਵਿਚਲੇ ਖੱਪੇ ਭਰਨ ਦੀ ਵੀ ਲੋੜ ਹੈ ਤੇ ਦੇਸ਼ ਦੇ ਨਿਰਮਾਣ ਖੇਤਰ ਨੂੰ ਵਧੇਰੇ ਉਤਪਾਦਕ ਤੇ ਮਜ਼ਬੂਤ ਜਿਹੜਾ ਉਹਦੇ ਨਾਲ ਬਣਾਇਆ ਜਾ ਸਕੇ। ਖੈਰ, ਹੁਣ ਇਹ ਇੱਕ ਪਾਸੇ ਤਾਂ bhajpa ਹੀ ਗੱਲਾਂ ਕਰਦੇ ਨੇ ਕਿ ਜੀ ਚੀਨ ਨੂੰ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਫਲਾਂ ਕਰ ਦਾਂਗੇ। ਦੂਜੇ ਪਾਸੇ ਤੁਹਾਡਾ ਹੀ ਵਿਦੇਸ਼ ਮੰਤਰੀ ਅਠਾਈ ਸਤੰਬਰ ਵੀਹ ਸੌ ਤੇਈ ਨੂੰ ਇੱਕ ਬਿਆਨ ਦੇ ਰਿਹਾ ਕਿ ਗਲਵਾਨ ਟਕਰਾਅ ਤੋਂ ਮਗਰੋਂ ਭਾਰਤ ਚੀਨ ਰਿਸ਼ਤੇ ਸੁਖਾਵੇਂ ਨਹੀਂ ਤੇ ਵਪਾਰ ਵੱਧ ਰਿਹਾ। ਚੌਦਾਂ ਜਨਵਰੀ ਵੀਹ ਸੌ ਚੌਵੀ ਨੂੰ ਫਿਰ ਵਿਦੇਸ਼ ਮੰਤਰੀ ਨੇ ਇੱਕ ਬਿਆਨ ਦਿੱਤਾ ਹੈ ਕਿ ਸਰਹੱਦੀ ਟਕਰਾਅ ਦੇ ਦਰਮਿਆਨ ਚੀਨ ਰਿਸ਼ਤੇ ਆਮ ਰਹਿਣ ਦੀ ਆਸ ਨਾ ਰੱਖੇ ਸਾਡੇ ਨਾਲ ਤੇ ਵਪਾਰ ਵਧ ਰਿਹਾ। ਤੁਸੀਂ ਲੋਕਾਂ ਨੂੰ ਨਾਅਰਾ ਦੇ ਗਏ ਆਪਦਾ ਮੈਂ ਅਫਸਰ, ਤੁਸੀਂ ਕਹੀ ਗਏ ਪਕੌੜੇ ਤਲਣਾ ਵੀ ਰੁਜ਼ਗਾਰ ਹੈ, ਤੁਸੀਂ ਲੋਕਾਂ ਨੂੰ ਕਹੀ ਗਏ ਕਿ ਹਰ ਤਰ੍ਹਾਂ ਦੇ ਰੁਜ਼ਗਾਰ ਹੈ। ਇੱਕ ਪਾਸੇ ਤੁਸੀਂ ਸਟੇਜਾਂ ਤੋਂ ਮੁਸਲਮਾਨ ਭਾਈਚਾਰੇ ਨੂੰ, ਹਿੰਦੂ ਧਰਮ ਦੀਆਂ ਔਰਤਾਂ ਨੂੰ ਕਹਿੰਦੇ ਹੋ ਕਿ ਤੁਹਾਡੇ ਮੰਗਲ ਸੂਤਰ ਤੱਕ ਲਾਹ ਕੇ ਵੇਚ ਦੇਣਗੇ ਉਹਨਾਂ ਨੂੰ ਜਿਨ੍ਹਾਂ ਦੇ ਜਵਾਕ ਜ਼ਿਆਦੇ ਨੇ, ਤੇ ਦੂਜੇ ਪਾਸੇ ਕਹਿ ਰਹੇ ਹੋ ਕਿ ਮੈਂ ਤਾਂ ਉਸ ਦਿਨ ਆਪਦੀ ਕੁਰਸੀ ਛੱਡ ਦੂੰਗਾ, ਮੈਂ ਤਾਂ ਉਸ ਦਿਨ ਮੇਰੇ ਲਈ ਤਾਂ ਨੀਵੀਂ ਪਾਉਣ ਵਾਲਾ ਦਿਨ ਹੋਊਗਾ ਜਿੱਦੇ ਮੈਂ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ। ਸੋ ਆਹ ਤਾਂ ਤੁਹਾਡੇ 'ਚ ਫਰਕ ਹੈ ਕਿ ਕੁਝ ਘੰਟੇ ਪਹਿਲਾਂ ਹੋਰ, ਕੁਝ ਘੰਟੇ ਬਾਅਦ ਹੋਰ, ਸਟੇਜ ਤੇ ਹੋਰ, ਇੰਟਰਵਿਊ ਦੇ ਵਿੱਚ ਕੁਝ ਹੋਰ। ਖੈਰ, ਫੋਰਨ ਪਾਲਿਸੀ ਇੱਕ ਵੈਬਸਾਈਟ ਆ ਜਿਹੜੀ ਮੁਲਕਾਂ ਦੇ ਦੁਵੱਲੇ ਰਿਸ਼ਤਿਆਂ ਬਾਰੇ ਲਿਖਦੀ ਆ। ਉਹਨਾਂ ਨੇ ਇੱਕ ਆਰਟੀਕਲ ਲਿਖਿਆ, ਇਹ ਆਰਟੀਕਲ ਲਿਖਿਆ ਆਂਚਲ ਵੋਰਾ ਨੇ ਜਨਵਰੀ ਅਠਾਰਾਂ ਵੀਹ ਸੌ ਤੇਈ ਨੂੰ, Modi's China policy is failure, ਇਸ ਆਰਟੀਕਲ ਨੂੰ ਜਿਹੜਾ ਉਹਨਾਂ ਨੇ ਟਾਈਟਲ ਦਿੱਤਾ ਵਾ। ਇਸ ਤੋਂ ਵੀ ਅੱਗੇ ਫੋਰਨ ਪਾਲਿਸੀ ਤੋਂ ਇਲਾਵਾ ਤੁਸੀਂ ਚੈੱਕ ਕਰਿਓ ਇਸੇ ਬਾਬਤ ਭਾਰਤ ਚੀਨ ਰਿਸ਼ਤਿਆਂ ਦੇ ਬਾਬਤ ਕੁਝ ਰਿਪੋਰਟਾਂ ਟ੍ਰਿਬਿਊਨ ਦੀਆਂ ਨੇ, ਕੁਝ ਐਨ ਡੀ ਟੀ ਵੀ ਦੀਆਂ ਨੇ, ਕੁਝ ਦੀ ਵਾਇਰ ਦੀਆਂ ਰਿਪੋਰਟਾਂ ਨੇ, ਜਿਨ੍ਹਾਂ ਦੇ ਵਿੱਚ ਭਾਰਤੀ ਚੀਨੀ ਦੁਵੱਲੇ ਰਿਸ਼ਤਿਆਂ ਤੇ ਪੜ੍ਹਨ ਵਾਲੀਆਂ ਰਿਪੋਰਟਾਂ ਨੇ। ਵੀਹ ਸੌ ਵੀਹ ਦੇ ਵਿੱਚ ਹੀ ਇੱਕ ਦੋਵਾਂ ਮੁਲਕਾਂ ਦੇ ਦਰਮਿਆਨ ਜਦੋਂ ਫੌਜੀਆਂ ਦੀ ਟਸਲ ਹੋਈ ਸੀ, ਉਸ ਤੋਂ ਬਾਅਦ ਜਦੋਂ ਵੀਹ ਜਵਾਨ ਸ਼ਹੀਦ ਹੋਏ ਸੀਗੇ, ਉਦੋਂ ਕਾਂਗਰਸ ਪਾਰਟੀ ਨੇ ਬੀਜੇਪੀ ਨੂੰ ਉਸ ਦੇ ਚੀਨੀ ਲਿੰਕਸ ਦੇ ਬਾਰੇ ਦਸ ਸਵਾਲ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚ ਬੀਜੇਪੀ ਤੇ ਸੀਸੀਪੀ ਕਮਿਊਨਿਸਟ ਪਾਰਟੀ ਆਫ china ਦੇ ਸਬੰਧਾਂ ਬਾਰੇ ਪੁੱਛਿਆ ਗਿਆ ਸੀਗਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਰਾਜਨਾਥ ਸਿੰਘ ਪ੍ਰਧਾਨ ਹੁੰਦੇ ਸੀਗੇ ਤਾਂ ਉਦੋਂ ਚੀਨ ਫੇਰੀ ਕਿਉਂ ਕੀਤੀ ਸੀ, ਉਹਦਾ ਮਕਸਦ ਕੀ ਸੀ, ਤੇ ਆਰਐਸਐਸ ਦੋ ਹਜ਼ਾਰ ਨੌਂ ਦੇ ਵਿੱਚ ਕਿਸ ਹੈਸੀਅਤ ਦੇ ਵਿੱਚ ਸੀਸੀਪੀ ਦੇ ਸੱਦੇ ਤੇ ਕਮਿਊਨਿਸਟ ਪਾਰਟੀ ਆਫ china ਉਹਦੇ ਸੱਦੇ ਤੇ ਇਹ ਉੱਥੇ ਗਏ ਸੀਗੇ, ਸੀਪੀਸੀ ਮਾਫ ਕਰਨਾ। ਉਸ ਤੋਂ ਇਲਾਵਾ ਬੀਜੇਪੀ ਤੇ ਇਹ ਜਿਹੜਾ ਕਮਿਊਨਿਸਟ ਪਾਰਟੀ ਆਫ china ਵਾ, ਇਹਦੇ ਆਪਸੀ ਕਨੈਕਸ਼ਨ ਕੀ ਨੇ? ਜਦੋਂ ਆਰਐਸਐਸ ਗਈ ਸੀ ਤਾਂ ਕਮਿਊਨਿਸਟ ਪਾਰਟੀ ਆਫ china ਦੇ ਨਾਲ ਇਹਨਾਂ ਦੇ ਅਰੁਣਾਚਲ ਪ੍ਰਦੇਸ਼ ਤੇ ਤਿੱਬਤ ਨੂੰ ਲੈ ਕੇ ਕੀ ਗੱਲਬਾਤ ਹੋਈ ਸੀ? ਬੀਜੇਪੀ ਪ੍ਰਧਾਨ ਸੀ ਨਿਤਿਨ ਗਡਕਰੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਉਹ ਪੰਜ ਦਿਨਾਂ ਦੌਰੇ ਤੇ ਕਿਉਂ ਗਏ ਸੀਗੇ ਚੀਨ ਦੇ ਵਿੱਚ, ਤੇ ਇਹਨਾਂ ਵੱਲੋਂ ਵੀ ਇਹਨਾਂ ਨੂੰ ਵੀ ਜਿਹੜਾ ਸੱਦਾ ਸੀਗਾ ਉਹ ਕਮਿਊਨਿਸਟ ਪਾਰਟੀ ਆਫ china ਤੋਂ ਹੀ ਮਿਲਿਆ ਸੀਗਾ। ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਪ੍ਰੈਜ਼ੀਡੈਂਟ ਸੀਗੇ ਅਮਿਤ ਸ਼ਾਹ, ਇਹ ਐਮਪੀਜ਼ ਤੇ ਐਮਐਲਏਜ਼ ਦਾ ਇੱਕ ਵਫਦ ਲੈ ਕੇ ਗਏ ਸੀਗੇ ਡੈਲੀਗੇਸ਼ਨ ਦੇ ਨਾਲ ਚੀਨ ਦੇ ਦੌਰੇ ਤੇ ਇੱਕ ਹਫ਼ਤੇ ਦੇ ਲਈ। ਇੱਥੋਂ ਤੱਕ ਕਿ ਇਲੈਕਟ੍ਰੋ ਇਲੈਕਟੋਰਲ ਬੌਂਡ ਦੇ ਮਾਮਲੇ ਦੇ ਵਿੱਚ ਸਵਾਲ ਖੜੇ ਕੀਤੇ ਗਏ ਕਿ ਉਹ ਕੰਪਨੀਆਂ china ਤੋਂ ਫੰਡ ਲੈਂਦੀਆਂ ਸੀ ਜਿਨ੍ਹਾਂ ਨੇ ਇਹਨਾਂ ਨੂੰ ਦਿੱਤੇ ਆ। ਬਦਲੇ ਦੇ ਵਿੱਚ ਜਦੋਂ ਇਹਨਾਂ ਨੇ ਦੋਸ਼ ਲਾਤੇ, ਕਾਂਗਰਸ ਨੇ ਸਾਰੇ ਸਵਾਲ ਖੜੇ ਕੀਤੇ, ਤਾਂ ਬੀਜੇਪੀ ਨੇ ਕੀ ਕੀਤਾ? ਬੀਜੇਪੀ ਨੇ ਇਹਨਾਂ ਦੋਸ਼ਾਂ ਦੇ ਜਵਾਬ ਦੇਣ ਦੀ ਬਜਾਏ ਇੱਕ ਡਾਕੂਮੈਂਟ ਲਿਆਂਦਾ, ਕੱਢ ਲਿਆਂਦਾ, ਜਿਹਦੇ ਵਿੱਚ ਉਹਨਾਂ ਨੇ ਦੋਸ਼ ਲਾਏ ਕਿ ਵੀਹ ਵੀਹ ਲੱਖ ਦਾ ਫੰਡ ਸੀਗਾ ਕੋਈ ਪ੍ਰਧਾਨ ਮੰਤਰੀ ਰਿਲੀਫ ਫੰਡ ਦੇ ਵਿੱਚੋਂ ਕੱਢ ਕੇ ਤੇ ਰਾਜੀਵ ਗਾਂਧੀ ਫਾਊਂਡੇਸ਼ਨ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਕਿਉਂ ਲਾਇਆ ਗਿਆ ਸੀ। ਇਹ ਡਿਟੇਲ ਰਿਪੋਰਟ ਐਨਡੀਟੀਵੀ ਤੇ ਛਪੀ ਆ, ਕਾਂਗਰਸ ਤੇ ਜਦੋਂ ਦੋਸ਼ ਲੱਗ ਰਹੇ ਸੀਗੇ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਕਿ ਕਾਂਗਰਸ ਚੀਨ ਦੇ ਨਾਲ ਦਖਲਅੰਦਾਜ਼ੀ ਕਰਕੇ ਭਾਰਤ ਦਾ ਮਾਹੌਲ ਖਰਾਬ ਕਰ ਰਹੀ ਹੈ ਜਾਂ ਜੋ ਜਿਸ ਤਰ੍ਹਾਂ ਦੇ ਵੀ, ਤਾਂ ਉਹਨਾਂ ਨੇ ਦਸ ਸਵਾਲ ਪੁੱਛੇ ਤੇ ਬਦਲੇ ਦੇ ਵਿੱਚ ਇਹਨਾਂ ਨੇ ਇੱਕ ਦੋਸ਼ ਜਿਹਾ ਲਾਤਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਪਾਸੇ ਚੀਨ ਦੇ ਨਾਲ ਇਹ ਪ੍ਰਭਾਵ ਸਿਰਜਣਾ ਕਿ ਸਾਡੇ ਰਿਸ਼ਤੇ ਸਹੀ ਨਹੀਂ, ਜਿਵੇਂ ਦੋ ਬਿਆਨ ਜਿਹੜੇ ਮੈਂ ਵਿਦੇਸ਼ ਮੰਤਰੀ ਦੇ ਕੋਟ ਕੀਤੇ ਆ, ਇੱਕ ਤਾਂ ਸਰਹੱਦੀ ਟਕਰਾਅ ਦੇ ਦਰਮਿਆਨ ਚੀਨ ਰਿਸ਼ਤੇ ਆਮ ਟਕਰਾਅ ਦੇ ਦਰਮਿਆਨ ਚੀਨ ਰਿਸ਼ਤੇ ਆਮ ਰਹਿਣ ਦੀ ਆਸ ਨਾ ਰੱਖੇ, ਇਹ ਚੌਦਾਂ ਜਨਵਰੀ ਵੀਹ ਸੌ ਚੌਵੀ ਨੂੰ ਦਿੱਤਾ। ਅਠਾਈ ਸਤੰਬਰ ਵੀਹ ਸੌ ਤੇਈ ਨੂੰ ਇੱਕ ਬਿਆਨ ਹੋਰ ਦਿੱਤਾ ਸੀਗਾ ਪਹਿਲਾਂ, ਗਲਵਾਨ ਟਕਰਾਅ ਦੇ ਮਗਰੋਂ ਭਾਰਤ ਚੀਨ ਰਿਸ਼ਤੇ ਸੁਖਾਵੇਂ ਨਹੀਂ। ਫਿਰ ਜੇ ਰਿਸ਼ਤੇ ਸੁਖਾਵੇਂ ਨਹੀਂ, ਫਿਰ ਤੁਹਾਡਾ ਵਪਾਰ ਕਿਉਂ ਵੱਧ ਰਿਹਾ? ਤੁਹਾਡੀ ਉਹਨਾਂ ਤੇ ਨਿਰਭਰਤਾ ਕਿਉਂ ਵੱਧ ਰਹੀ ਹੈ? ਤੁਸੀਂ ਨਾਅਰਾ ਦਿੱਤਾ ਸੀਗਾ ਕਿ ਮੇਕ ਇਨ ਇੰਡੀਆ, ਉਹ ਕਿੱਥੇ ਖੜਾ ਤੁਹਾਡਾ ਮੇਕ ਇਨ ਇੰਡੀਆ? ਕਿਉਂ ਨਹੀਂ ਤੁਸੀਂ ਬਣਾ ਸਕਦੇ ਆਪਣੇ ਮੁਲਕ ਦੇ ਵਿੱਚ ਟੈਲੀਕਮਿਊਨੀਕੇਸ਼ਨ ਦੀਆਂ ਚੀਜ਼ਾਂ, ਮਸ਼ੀਨਰੀ ਜਾਂ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ? ਉਹਦੇ ਤੇ ਕਿਉਂ ਡਿਪੈਂਡ ਹੈ ਕਿ ਸਿਰਫ ਕੁਛ ਕੁ ਐਪਾਂ ਬੰਦ ਕਰਕੇ ਤੇ ਕੁਛ ਕੁ ਸਟੈਪ ਜੇ ਚੱਕ ਕੇ, ਕੁਛ ਕੁ ਟਵਿੱਟਰ ਦੀਆਂ ਪੋਸਟਾਂ ਨਾਲ ਕੀ ਇੱਦਾਂ ਤੁਹਾਡੇ ਤੁਸੀਂ ਮਜ਼ਬੂਤ ਕਰੋਗੇ ਆਪਣੇ ਆਪ ਨੂੰ? ਤੁਹਾਡੇ ਕੋਲੇ ਰਣਨੀਤਿਕ ਤੌਰ ਤੇ, ਆਰਥਿਕ ਤੌਰ ਤੇ ਉਹ ਤੁਹਾਡੇ ਉੱਤੇ ਲਗਾਤਾਰ ਛਾਉਂਦੇ ਜਾ ਰਹੇ ਨੇ। ਤੁਹਾਡੇ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਉਹਨਾਂ ਦਾ ਠਹਿਰਾਅ ਦੇਖੋ, ਉਹਨਾਂ ਨੇ ਹੰਬਨਟੋਟਾ ਤੋਂ ਲੈ ਕੇ ਉਹ ਜਿਹੜੀਆਂ ਬੰਦਰਗਾਹਾਂ ਨੇ, ਯੂਰਪ ਤੱਕ ਦੇ ਜਿਹੜੇ ਸਿਲਕ ਰੂਟ ਨੇ, ਉਹਨਾਂ ਨੇ ਪੂਰੇ ਤਰ੍ਹਾਂ ਦੇ ਨਾਲ ਤਿਆਰ ਕਰ ਲਏ ਆ। ਤੇ ਤੁਹਾਡੀਆਂ ਆਪਦੇ ਜਿਹੜੇ ਨਾਲ ਦੇ ਮੁਲਕਾਂ, ਨਾ ਪਾਕਿਸਤਾਨ, ਨਾ ਬਰਮਾ, ਨਾ ਮਿਆਂਮਾਰ, ਨਾ ਤਿੱਬਤ, ਤੁਸੀਂ ਤਾਂ ਹੋਰ ਤਾਂ ਹੋਰ ਨੇਪਾਲ ਨੂੰ ਤੁਸੀਂ ਤਾਂ ਗੁੱਸੇ ਕਰੀ ਬੈਠੇ ਹੋ। ਸੋ ਇਸ ਤਰ੍ਹਾਂ ਦੀ ਜਿਹੜੀ ਫੋਰਨ ਪਾਲਿਸੀ ਨਾਂ ਦੀ ਵੈਬਸਾਈਟ ਆ ਜਿਹਦੇ ਤੇ ਮੈਂ ਚਰਚਾ ਕੀਤੀ ਸੀ, ਉਹਦੇ ਤੇ ਬੜਾ ਇੱਕ ਵੱਡਾ ਆਰਟੀਕਲ ਲਿਖਿਆ ਹੋਇਆ ਅੰਚਲ ਵੋਰਾ ਦਾ, ਜਿਹੜਾ ਕਿ ਪੜ੍ਹਨ ਵਾਲਾ। ਸੋ ਇੱਥੋਂ ਪਤਾ ਲੱਗਦਾ ਕਿ ਅਸੀਂ ਮਾਈਕਾਂ ਤੇ, ਰੈਲੀਆਂ ਤੇ, ਸਟੇਜਾਂ ਤੇ ਬੋਲਣ ਨੂੰ ਕੁਝ ਹੋਰ ਹਾਂ, ਜਦ ਕਿ ਅਮਲੀ ਰੂਪ ਦੇ ਵਿੱਚ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਉੱਥੇ ਅਸੀਂ ਬਹੁਤ ਫਾਡੀ ਨਜ਼ਰ ਆਉਂਦੇ ਹਾਂ। ਬਹੁਤ ਬਹੁਤ ਧੰਨਵਾਦ।